ਜੁੜੇ ਬੈਠੀ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਪ ਜੀ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਹਾਂ ਇਹ ਪਾਈ ਭੁਪਿੰਦਰ ਸਿੰਘ ਜੀ ਦੇ ਨਿੱਕੇ ਜਿਹੇ ਸੱਦੇ ਤੇ ਦਰਜਨ ਤੋਂ ਵੱਧ ਗੁਰੂ ਘਰਾਂ ਦੇ ਨੁਮਾਇੰਦੇ ਜਥੇਬੰਦੀਆਂ ਦੇ ਨੁਮਾਇੰਦੇ ਆਤੀਥੀ ਹਾਜ਼ਰ ਹੋਇਆ ਔਰ ਇਸ ਲਈ ਹਾਜ਼ਰ ਹੋਏ ਹੈ ਕਿਉਂਕਿ ਸੈਕੜੀ ਨਹੀਂ ਬਲਕੇ ਹਜ਼ਾਰਾਂ ਕਿਲੋਮੀਟਰ ਦੂਰ ਸਾਨੂੰ ਪੰਜਾਬ ਦਾ ਪੰਜਾਬ ਦੇ ਰਾਸੀ ਹਾਲਾਤਾਂ ਦਾ ਪੰਜਾਬ ਦੇ ਧਾਰਮਿਕ ਹਾਲਾਤਾਂ ਦਾ ਸ਼ੇਖਰ ਹੈ ਚਿੰਤਾ ਹੈ ਵਗਦੀ ਨਦੀ ਦਾ ਪਾਣੀ ਕਦੇ ਬਦਬੂ ਨਹੀਂ ਮਾਰਦਾ ਬਦਬੂ तो ਪੈਦਾ ਹੁੰਦੀ ਹੈ ਜਿਦੋਂ ਪਾਣੀ ਖੜ ਜਾਂਦਾ ਹੈ ਸਿਆਸਤ ਦੇ ਵਿੱਚ ਵੀ ਜਦੋਂ ਸਿਆਸਤਦਾਨ ਪਰਵਰਤਨ ਕਰਦੇ ਰਹਿੰਦੇ ਆ ਪਾਰਟੀਆਂ ਦੇ ਅੰਦਰ ਉਹ ਪਾਰਟੀਆਂ ਦਾ દિਸ਼ਾਹੀਨ ਨਹੀਂ ਹੁੰਦੀਆਂ દિਸ਼ਾਹੀਨ ਉਦੋਂ ਹੁੰਦੀਆਂ ਜਦੋਂ ਪਾਰਟੀਆਂ 'ਚ ਖੜੋਤ ਆ ਜਾਂਦੀ ਹੈ ਤੇ ਖੜੋਤ ਉਦੋਂ ਆਉਂਦੀ ਹੈ ਜਦੋਂ ਇੱਕ ਪਰਿਵਾਰ ਪਾਰਟੀਆਂ ਨੂੰ ਆਪਣੀ ਜਗੀਰ ਸਮਝਣ ਲੱਗ ਪੈਂਦਾ ਵਾਹ ਹਿੰਦੁਸਤਾਨ ਦੀਆਂ ਪਾਰਟੀਆਂ ਦਾ ਇਤਿਹਾਸ ਦੇਖੋ ਸਾਊਥ ਇੰਡੀਆ ਦੇ ਵਿੱਚ ਪਰਿਵਾਰਕ ਪਾਰਟੀਆਂ ਡੈਮਸ ਹੋ ਗਈਆਂ ਯੂਪੀ ਦੇ ਵਿੱਚ ਮਾਇਆਵਤੀ ਦੀ ਪਾਰਟੀ ਡੈਮਸ ਹੋ ਗਈ ਹਰਿਆਣੇ ਦੇ ਵਿੱਚ ਚੁਟਾਲਿਆਂ ਦੀ ਪਾਰਟੀ ਡੈਮਸ ਹੋ ਗਈ ਜਹਾਰ ਦੇ ਵਿੱਚ ਲਾਲੂ ਦੀ ਪਾਰਟੀ ਦਾ ਹਾਲ ਹੈ ਤੇ ਕਾਂਗਰਸ ਦਾ ਦੇਖ ਲਓ ਕਾਂਗਰਸ ਦਾ ਵੀ ਬਾਤ ਹੈ ਤੇ ਇਹੋ ਵਰਤਾਰਾ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵਰਤਿਆ ਸ਼੍ਰੋਮਣੀ ਅਕਾਲੀ ਦਲ ਬਾਕੀ ਸਿਆਸੀ ਪਾਰਟੀਆਂ ਵਾਂਗੂੰ ਕੋਈ ਸਿਆਸੀ ਪਾਰਟੀ ਨਹੀਂ ਹੈ ਉਹ ਸਿੱਖਾਂ ਦੀ ਰਾਜਸੀ ਪ੍ਰਤਨਿਧਤਾ ਕਰਦੀ ਜਮਾਤ ਸਿੱਖਾਂ ਦੀ ਰਾਜਸੀ ਪ੍ਰਤਨਿਧਤਾ ਕਰਦੀ ਜਮਾਤ ਔਰ ਅਕਾਲੀ ਪੋਲਿਟਿਕਸ ਦਾ ਇਤਿਹਾਸ ਹੈ ਕਿ ਅਕਾਲੀ ਲੀਡਰ ਆਪਸ ਦੇ ਵਿੱਚ ਝਗੜਦੇ ਵੀ ਰਹਿੰਦੇ ਸੀ ਲੜਦੇ ਵੀ ਰਹਿੰਦੇ ਸੀ ਕਦੇ ਰੁੱਸ ਵੀ ਜਾਂਦੇ ਸੀ ਕਦੇ ਮੰਨ ਵੀ ਜਾਂਦੇ ਸੀ ਪਰ ਕਦੇ ਸਿਧਾਂਤਾਂ ਨੂੰ ਪਰੰਪਰਾਵਾਂ ਨੂੰ ਪਿੱਠ ਨਹੀਂ ਸਿਦਿਆ ਕਰਦੇ ਇਹੋ ਕਾਰਨ ਸੀ ਕਿ ਪੰਥਕ ਵੋਟ ਬੈਂਕ ਦੇ ਉੱਤੇ ਉਹਨਾਂ ਦਾ ਪੂਰੀ ਤਰ੍ਹਾਂ ਜਿਹੜਾ ਹੈ ਉਹ ਕੰਟਰੋਲ ਹੁੰਦਾ ਸੀ ਜਿਹੜੇ ਸਿੱਖ ਪਰਿਵਾਰਾਂ 'ਚ ਜਨਮੇ ਆ ਉਹ ਅਕਾਲੀ ਪਾਰਟੀ ਨੂੰ ਆਪਣੀ ਮਾਂ ਪਾਰਟੀ ਦੇ ਤੁਲ ਸਮਝਦੇ ਸੀ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਇਹਦੇ ਇੱਕ ਵਾਰੀ ਇਲੈਕਸ਼ਨ ਦੇ ਵਿੱਚ ਕੋਈ ਕਾਂਗਰਸ ਦੇ ਲੀਡਰ ਆਪਣੀ ਗੱਡੀ ਤੇ ਜਾ ਰਿਹਾ ਸੀ ਤੇ ਪੰਜ ਸੱਤ ਘਰ ਸੀ ਖੇਤਾਂ ਦੇ ਵਿੱਚ ਉਹਨੇ ਸੋਚਿਆ ਵੀ ਇਹ ਪੰਜ ਸੱਤ ਘਰ ਹੈ ਖੇਤਾਂ ਦੇ ਵਿੱਚ ਤੇ ਕਿਉਂ ਨਾ ਮੈਂ ਇੱਥੇ ਇਹਨਾਂ ਘਰਾਂ ਦੇ ਵਿੱਚ ਵੋਟਾਂ ਵਾਸਤੇ ਕਹਿ ਜਾ ਉਹ ਪੰਜ ਸੱਤ ਘਰ ਇੱਕੋ ਹੀ ਪਰਿਵਾਰ ਦੇ ਸੀ ਤੇ ਉਹਨਾਂ ਦਾ ਬਜ਼ੁਰਗ ਜਿਹੜਾ ਸੀ ਉਹਨੇ ਬਾਹਰ ਬੈਠਾ ਸੀ ਤੇ ਉਹਦੀ ਦਾੜ੍ਹੀ ਕੱਟੀ ਹੋਈ ਸੀ ਉਹਨੂੰ ਜਾ ਕੇ ਕਹਿਣ ਲੱਗਿਆ ਬਜ਼ੁਰਗੋ ਮੈਂ ਫਲਾਨਾ ਸਿਉਂ ਫਲਾਨੀ ਪਾਰਟੀ ਤੋਂ ਇਹਨੂੰ ਪਤਾ ਲੱਗਿਆ ਤੁਹਾਡੀਆਂ ਇੱਥੇ ਵੋਟਾਂ ਹੈ ਤੇ ਇਲੈਕਸ਼ਨ ਚੱਲਦੀ ਹੈ ਸਾਡੇ ਕੈਂਡੀਡੇਟ ਨੂੰ ਵੋਟਾਂ ਪਾਓ ਉਹ ਕਹਿੰਦਾ ਵੀ ਗੱਲ ਹੈ ਕਿ ਤੁਸੀਂ ਚਾਹ ਪੀਣੀ ਹੈ ਚਾਹ ਦੱਸੋ ਦੁੱਧ ਪੀਣਾ ਦੁੱਧ ਦੱਸੋ ਜੇ ਪ੍ਰਸ਼ਾਦਾ ਛਕਣਾ ਮੈਂ ਪ੍ਰਸ਼ਾਦਾ ਤਿਆਰ ਕਰਾ ਦੇਣਾ ਵੋਟਾਂ ਦਾ ਭਾਈ ਅਸੀਂ ਪੰਥ ਦੀ ਪਾਰਟੀ ਨੂੰ ਪਾਉਣੀ ਹੈ ਉਹ ਕਹਿਣ ਲੱਗਿਆ ਬਾਬਾ ਇੱਕ ਗੱਲ ਦੱਸ ਦਾੜੀ ਤੇਰੀ ਕੱਟੀ ਹੈ ਤੇਰਾ ਪੰਥਨਾ ਕੀ ਬਾਬਾ ਅਸਤਾ ਓਏ ਉਹ ਕਹਿੰਦਾ ਹੁਣ ਤੂੰ ਕੀ ਸਮਝਦਾ ਮੇਰੀ ਤਾਂ ਕੱਟੀ ਹੈ ਇਹ ਕਾਂਗਰਸ ਨੂੰ ਵੋਟਾਂ ਪਾ ਕੇ ਮੈਂ ਪੰਥ ਦੀ ਵੀ ਕੱਟ ਦੇਵਾਂ ਵਾਹਿਗੁਰੂ ਇਹ ਨਹੀਂ ਹੁਣ ਇਸ ਤਰ੍ਹਾਂ ਦੀ ਸਪਿਟ ਸੀ ਲੇਕਿਨ ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਕਬਜ਼ਾ ਹੋ ਗਿਆ 20 ਸਾਲਾਂ ਚ ਇੱਕ ਜਨਰੇਸ਼ਨ ਬਦਲ ਜਾਂਦੀ ਹੈ ਇਹ ਤੇ 30 ਸਾਲਾਂ 35 ਸਾਲਾਂ ਤੋਂ ਇੱਕ ਪਰਿਵਾਰ ਪੁਰਿਆਉਗਾ ਖੜੋਤ ਪਹਿਲਾਂ ਹੋਣੀ ਸੰਭਵ ਸੀ ਖ੍ਰੋਤ ਪੈਦਾ ਹੋ ਗਈ ਸਿਧਾਂਤ ਛੱਡੇ ਗਏ ਪਰੰਪਰਾਵਾਂ ਛੱਡੀਆਂ ਇਹ ਕਾਰਨ ਸੀ ਬੜਾ ਵਰਤਾਰਾ ਵਰਤਾਇਆ ਉਹਦੀ ਪਿੱਠ ਧੂਮੀ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਤੁਸੀਂ ਸਾਰੇ ਜਾਣਦੇ ਹੋ ਜਿਵੇਂ ਭਾਈ ਭੁਪਿੰਦਰ ਸਿੰਘ ਨੇ ਕਿਹਾ ਕਿ ਇਹਨਾਂ ਨੇ ਮਾਫੀ ਕਈ ਵਾਰ ਮੰਗੀ ਸੀ ਗਾਹੇ ਬਖਾਇਸ਼ ਤੇਜਾ ਤੋਂ ਪਰ ਗੱਲ ਨਹੀਂ ਸੀ ਬਣੀ ਜਦੋਂ ਮੈਂ ਬਤੌਰ ਸੇਵਾਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਸੇਵਾ ਕਰ ਰਿਹਾ ਸੀ ਤੇ ਇੱਕ ਵਾਰੀ ਅਪਰੋਚ ਨਹੀਂ ਸੀ ਹੋਈ ਕਈ ਵਾਰੀ ਅਪਰੋਚ ਹੋਈ ਸੀ ਗੱਲ ਜੀ ਨਹੀਂ ਬਣੀ ਤੁਸੀਂ ਸਾਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰੋ ਅਸੀਂ ਖਿਮਾ ਜਾਂਚਨਾ ਮੰਗਾਗੇ ਤੇ ਤੁਸੀਂ ਸਾਨੂੰ ਧਾਰਮਿਕ ਤਨਖਾਹ ਲਾ ਕੇ ਘਰੀਦੋ ਮੈਂ ਉਹਨਾਂ ਨੂੰ ਇਹ ਕਹਿਆ ਸੀ ਕਿ ਜੇ ਇਸ ਤਰ੍ਹਾਂ ਦਾ ਵਰਤਾਰਾ ਵਰਤ ਗਿਆ ਤੁਸੀਂ ਪਤਾ ਨਹੀਂ ਬਾਹਰ ਆਉਣਾ ਹੈ ਕਿ ਨਹੀਂ ਆਉਣਾ ਪਰ ਅਸੀਂ ਜ਼ਰੂਰ ਡੁੱਬ ਜਾਾਂਗੇ ਹੂੰ ਇਹ ਨਹੀਂ ਆਉਣਾ ਤੁਸੀਂ ਆਪ ਹੀ ਖੰਡਪਾਟ ਸਾਹਿਬ ਕਰਾਓ ਆਪ ਹੀ ਜੋੜੇ ਝਾੜੋ ਆਪ ਹੀ ਪਾਂਡੇ ਮਾਜੋ ਆਪ ਹੀ ਅਰਦਾਸ ਕਰੋ ਤੇ ਆਪ ਹੀ ਘਰੇ ਚਲ ਜਾਓ ਇਹਨਾਂ ਨੇ 2 ਸਾਲ ਇਸ ਤਰ੍ਹਾਂ ਕੀਤਾ ਤੁਸੀਂ ਦੇਖਿਆ ਹੀ ਹੋਣਾ ਫਿਰ ਤਾਕਸ਼ਰੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਤਿੰਨ ਨੇਤਾ ਮੇਰੇ ਕੋਲ ਆਏ ਇੱਕ ਚਿੱਠੀ ਲੈ ਕੇ ਕਹਿੰਦੇ ਆ ਚਿੱਠੀ ਹੈ ਇਹ ਇਹ ਚਿੱਠੀ ਦੇ ਆਧਾਰ ਤੇ ਤੁਸੀਂ ਸਾਨੂੰ ਕਲਪ ਕਰੋ देखो ਚਿੱਠੀ ਚ ਲਿਖਿਆ ਸੀ ਕਿ ਸਾਡੇ ਤੋਂ ਜਾਣੇ ਅਣਜਾਣੇ ਸਰਕਾਰ ਚ ਲਾਉਂਦੇ ਆ ਭੁੱਲਾ ਹੋ ਜਾਂਦੀਆਂ ਤੇ ਅਸੀਂ ਉਹਨਾਂ ਭੁੱਲਾਂ ਦੀ ਖਿਮਾ ਜਾਚਨਾ ਕਰਨੀ ਚਾਹੁੰਦੇ ਆ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਿਮਾ ਜਾਚਨਾ ਕਰਨ ਦਾ ਮੌਕਾ ਦਿੱਤਾ ਜਾਵੇ ਮੈਂ ਇਹਨਾਂ ਨੂੰ ਕਹਿ ਵੀ ਨੰਬਰ 1 ਇਹ ਭੁੱਲਾਂ ਦਾ ਵਰਣਨ ਨਹੀਂ ਹੈ ਇਹਦੇ ਵਿੱਚ ਕਿਹੜੀਆਂ ਭੁੱਲਾਂ ਹੋਈਆਂ ਕਹਿੰਦੇ ਜਾਣੇਣ ਜਾਣੇ ਹੋ ਜਾਂਦੀਆਂ ਮੈਂ ਕਿ ਜਾਣੇਣ ਜਾਣੇ ਤਾਂ ਹਰ ਸਿੱਖੀ ਮੰਗਦਾ ਅਸੀਂ ਵੀ ਮੰਗਦੇ ਆ ਜਦੋਂ ਗੁਰੂ ਮਹਾਰਾਜ ਅੱਗੇ ਪੇਸ਼ ਹੁੰਨੇ ਸੱਚੇ ਬਾਦਸ਼ਾਹ ਗਲਤੀਆਂ ਹੋ ਜਾਂਦੀਆਂ ਜ਼ਿੰਦਗੀ ਵਿੱਚ ਖਿਮਾ ਕਰੀਂ ਮੈਂ ਤਾਂ ਪ੍ਰਤਾਸ ਕਰਦਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜਦੋਂ ਜਾਈਦਾ ਗਲਤੀਆਂ ਕਿਹੜੀਆਂ ਹੋਈਆਂ ਇਹਦਾ ਉਲੇਖ ਨਹੀਂ ਇਹਦਾ ਉਲੇਖ ਕਰੋ ਫਿਰ ਜੇ ਤੁਸੀਂ ਗਲਤੀਆਂ ਦਾ ਉਲੇਖ ਕਰਤਾ ਤੇ ਇਹਦੇ ਨਾਲ ਜਿਨ੍ਹਾਂ ਕਾਰਨ ਗਲਤੀਆਂ ਹੋਈਆਂ ਪਹਿਲੇ ਜਿਹੜੇ ਜਥੇਦਾਰ ਹੈ ਉਹਨਾਂ ਵੱਲ ਵੀ ਉਂਗਲ ਜਾਊਗੀ ਤੇ ਉਹ ਵੀ ਮਾਮਲੇ ਖੁੱਲਣਗੇ ਪਹਿਲਾਂ ਗਲਤੀਆਂ ਦਾ ਉਹ ਲਿਖ ਕਰੋ ਦੂਜਾ ਆਪਣੇ ਅਹੁਦੇ त्याਗੋ ਉਸ ਤੋਂ ਬਾਅਦ ਅਸੀਂ ਇਹ ਪ੍ਰਕਿਰਿਆ ਅਪਣਾ ਅਪਣਾਉਣ ਵਾਸਤੇ ਵਿਚਾਰ ਚਰਚਾ ਕਰ ਸਕਦੇ ਕਹਿੰਦੇ 4 ਘੰਟੇ ਦਾ ਵਕਤ ਦੇ ਦਿਓ ਠੀਕ ਹੈ ਜੀ ਉਹ ਚਿੱਠੀ ਮੇਰੇ ਟੇਬਲ ਤੇ ਰੱਖੀ ਸੀ ਮੈਂ ਉਹਦੀ ਕੋਈ ਫੋਟੋ ਕਾਪੀ ਨਹੀਂ ਕੀਤੀ ਉਹ ਵੀ ਮੇਰੇ ਟੇਬਲ ਦੇ ਉੱਤੇ ਪੇਪਰ ਵੇਟ ਦੇ ਥੱਲੇ ਪਈ ਔਰ 4 ਘੰਟੇ ਦਾ ਵਕਤ ਲੈ ਕੇ ਚਲੇ ਗਏ ਸ਼ਾਇਦ ਬਾਦਲ ਪਿੰਡ ਗਈ 12:00 ਵਜੇ ਆਈ ਸੀ 4:00 ਵਜੇ ਫੇਰ ਆਏ ਕਹਿੰਦੇ ਜੀ ਚਾਹ ਪਿਆ ਦਿਓ ਉਹ ਸਾਡੀ ਚਿੱਠੀ ਜੀ ਵਾਪਸ ਕਰਦੇ। ਮੈਂ ਕੀ ਫੈਸਲਾ ਕੀਤਾ ਕਹਿੰਦੇ ਅਸੀਂ ਪੇਸ਼ ਹੀ ਨਹੀਂ ਹੋਣਾ। ਬਹੁਤ ਧੰਨਵਾਦ। ਤੁਹਾਡਾ ਬਹੁਤ ਧੰਨਵਾਦ। ਸਹੀ ਫੈਸਲਾ ਲਿਆ ਤੁਸੀਂ। ਉਸ ਤੋਂ ਬਾਅਦ ਪੀਟੀਸੀ ਵਾਲਾ ਮਸਲਾ ਖੜਾ ਹੋ ਗਿਆ ਉਹ। ਇੱਕ ਅਕਾਲ ਤਖਤ ਸਾਹਿਬ ਤੋਂ ਆਦੇਸ਼ ਚਲਾ ਗਿਆ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਇਮੀਡੀਏਟ ਆਪਣਾ ਚੈਨਲ ਜਿਹੜਾ ਹੈ ਉਹ ਸ਼ੁਰੂ ਕਰੇ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਜਿਹੜਾ ਗੁਰਬਾਣੀ ਦਾ ਪ੍ਰਸਾਰਣ ਹੈ 24 ਘੰਟੇ ਸਿੱਖ ਸੰਗਤਾਂ ਲਈ ਉਪਲਬਧ ਕਰਵਾਇਆ। ਉਤੋ ਸਿਸ ਸਾਰੇ ਨੇ ਦੇਖਿਆ ਹੋਣਾ ਉਹ 메ਨ ਕਾਰਨ ਦੂਜਾ ਜਿਹੜਾ ਬਣਿਆ ਮੈਨੂੰ ਤਬਦੀਲ ਕਰਨ ਦਾ ਮੈਂ ਹੁਣ ਪਛਤਾਵ ਹੀ ਰਹੇ ਹਾਂ ਜੀ ਉਦੋਂ ਹੀ ਇਹਨਾਂ ਨੂੰ ਦਲਮੁਹਾ ਸਾਹਿਬ ਤੋਂ ਵੀ ਫਾਰਕ ਕਰ ਦਿੰਦੇ ਸ਼ਾਇਦ ਜੇ ਮੌਕਾ ਨਾ ਹੁੰਦਾ ਪਰ ਚਲੋ ਪਰਮੇਸ਼ਵਰ ਦੇ ਹੁਕਮ ਚ ਸੀ ਤਾਂ ਹੁਣ ਵੀ ਇਹ ਹੋਇਆ ਤੀਏ ਗਸ ਨੂੰ ਤਨਖਈਆ ਕਰਾਰ ਦਿੱਤੇ ਗਏ ਉਸ ਤੋਂ ਬਾਅਦ ਜੋ ਪ੍ਰੈਸ਼ਰਾਈਜ਼ ਕੀਤਾ ਗਿਆ ਲਾਲਚ ਤੇ ਧਮਕੀਆਂ ਵਰਤਾਰੇ ਅਦੇ ਕਹਿਣਾ ਕਿ ਅਸੀਂ ਖੰਡਾ ਖੜਕਾ ਦੇਾਂਗੇ ਕਦੇ ਰਿਕਾਰਡਿੰਗਾਂ ਕਰ ਲਈਆਂ ਕਦੇ ਕੁਛ ਕਰ ਲਿਆ ਕਦੇ ਕੁਛ ਕਰ ਲਿਆ ਉਹਦੇ ਗਿਆਨੀ ਗੁਰੂ ਕਬੀਰ ਜੀ ਹਰ ਗਿਆਨ ਬੱਚਾ ਦੀ ਦੇਖੀ ਕਰਨ ਤੱਕ ਚਲੇ ਗਏ ਅਰ ਚਲੋ ਮੈਂ ਫੇਰ ਕਹਦੇ ਆ ਕਿ ਸਿੱਖ ਸੰਗਤ ਦੀਆਂ ਭਾਵਨਾਵਾਂ ਦੀ ਤਰਜ਼ਮਾਈ ਦਾ ਪ੍ਰੈਸ਼ਰ ਜਦੋਂ ਅਸੀਂ ਫੈਸਲਾ ਕਰਨ ਲੱਗੇ ਨਾ ਸ੍ਰੀ ਅਕਾਲ ਤਖਤ ਸਾਹਿਬ ਅਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਕੀਤੀ ਕਿੜਾ ਪ੍ਰਸ਼ਾਦੀ ਦੇਖ ਸਹੇ ਮੈਂ ਬਾਕੀ ਸਿੰਘ ਸਾਹਿਬਾਂ ਨੂੰ ਕਿਹਾ ਮੈਂ ਕਿਹਾ ਜੀ ਇੱਕ ਗੱਲ ਪੁੱਛਣੀ ਹੈ ਕਹਿੰਦੇ ਪੁੱਛੋ ਮੈਂ ਕਿਹਾ ਤੁਹਾਨੂੰ ਫੈਸਲਾ ਕਰਨ ਬਾਰੇ ਜਾਂ ਫੈਸਲਾ ਕਰਦੇ ਹੋ ਕਿਸੇ ਭਾਜਪਾ ਦਾ ਕਿਸੇ ਕਾਂਗਰਸੀ ਦਾ ਕਿਸੇ ਝੜਵਾਲੀ ਪਾਰਟੀ ਦੇ ਲੀਡਰ ਦਾ ਫੋਨ ਤਾਂ ਨਹੀਂ ਆਇਆ ਕਹਿੰਦੇ ਨਹੀਂ ਆਇਆ ਮਾਂ ਮੈਨੂੰ ਵੀ ਨਹੀਂ ਆਇਆ ਕਦੇ ਇਹ ਕਾਹ ਤੋਂ ਪੁੱਛਦੇ ਹੋ ਮੈਂ ਕਿਹਾ ਬੱਸ ਇੱਥੇ ਅਨਾਉਂਸ ਕਰਨ ਲੱਗੀ ਕਿਉਂਕਿ ਇਹ ਦੋਸ਼ ਲਾਉਣਗੇ ਔਰ ਲਾਇਵ ਵੀ ਹੈ ਕਿ ਇਹ ਜਿਹੜਾ ਫੈਸਲਾ ਹੈ ਇਹ ਕਿਸੇ ਹੋਰ ਨੇ ਕਰਾਇਆ ਇਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਅਕਾਲ ਤਖਤ ਸਾਹਿਬ ਦੇ ਉੱਤੇ ਸੰਗਤ ਦੇ ਸਾਹਮਣੇ ਇਹ ਆਪਾਂ ਕਹਿਣ ਲੱਗੇ ਕਹ ਦੀਏ ਕਹਿੰਦੇ ਕਹਦੇ ਹੋ ਔਰ ਅਸੀਂ ਕਿਹਾ ਵੀ ਤੁਸੀਂ ਉਹ ਸਾਰਾ ਦੇਖਿਆ ਹੋਣਾ ਸਾਰਾ ਉਹਦੇ ਵਿੱਚ ਸਭ ਤੋਂ ਪਹਿਲੇ ਲਫ਼ਜ਼ੇ ਵਰਤੇ ਗਏ ਹੈ ਕਿ ਸਾਡੇ ਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਦਾ ਪ੍ਰੈਸ਼ਰ ਸੀ ਇਸੇ ਗੈਰ ਅਕਾਲੀ ਲੀਡਰ ਦਾ ਨਾ ਫੋਨ ਨਾ ਕਿਸੇ ਨੇ ਮਿਲ ਕੇ ਅੱਜ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਕਹਿੰਦੇ ਆ ਪੁੱਛ ਨਹੀਂ ਆਇਆ ਵੀ ਇਹਨਾਂ ਨੂੰ ਮਾਰ ਦਿਓ ਜੀ ਇਹਨਾਂ ਨੂੰ ਸਿਆਸੀ ਮੌਤੇ ਮਾਰ ਦਿਓ ਇਹਨਾਂ ਨੂੰ ਜੀ ਖਤਮ ਕਰ ਦਿਓ ਜੀ ਇਹਨਾਂ ਨੇ ਕੁਝ ਨਹੀਂ ਸਿਰਫ ਸੰਗਤ ਦੀਆਂ ਭਾਵਨਾਵਾਂ ਦੀ ਤਰਜਮਾ ਦੀ ਸੰਗਤ ਦੀਆਂ ਭਾਵਨਾਵਾਂ ਚਾਹੁੰਦੀ ਸੀ ਕਿ ਇਸ ਤਰ੍ਹਾਂ ਦਾ ਫੈਸਲਾ ਜਿਹੜਾ ਹੋਣਾ ਚਾਹੀਦਾ ਚਲੋ ਮੈਂ ਕਈ ਵਾਰੀ ਸੋਚਦੇ ਹੁੰਦੇ ਹੁੰਨੇ ਆਂ ਅਸੀਂ ਵੀ ਜਦੋਂ ਮਹੰਤਾ ਨੇ ਖੁਨਾਮੀਆਂ ਕਰਨੀਆਂ ਸ਼ੁਰੂ ਕੀਤੀਆਂ ਤੇ ਮਹੰਤਾ ਨੂੰ ਬਾਹਰ ਕੱਢਣ ਵਾਸਤੇ ਤਾਂ ਸ਼ਹੀਦੀਆਂ ਦੇਣੀਆਂ ਪਈਆਂ ਸੀ ਸਾਡੇ ਪੁਰਖਿਆਂ ਨੂੰ। ਝੰਡਾ ਨਾਲ ਬੰਨ ਕੇ ਸਾਡੇ ਸਾੜੇ ਗਏ ਸੀ ਸਾਡੇ ਪੁਰਖੇ ਤੇ ਸਾਡੇ ਨਾਲ ਤਾਂ ਕੁਝ ਵੀ ਨਹੀਂ ਹੋਇਆ। ਕੀ ਹੋਇਆ ਸਾਡੇ ਨਾਲ? ਪੱਖ ਵੀ ਨਹੀਂ ਹੋਇਆ ਉਹਦੇ ਮੁਕਾਬਲੇ। ਸੋ ਕੋਈ ਪਰਵਾਹ ਨਹੀਂ। ਹੁਣ ਸਰੀਆ ਕਾਲ ਤੱਕ ਸਾਹਿਬ ਦੇ ਆਦੇਸ਼ਾ ਮੁਤਾਬਕ ਸੱਤ ਮੈਮਰੀ ਕਮੇਟੀ ਬਣੀ। ਮੈਨੂੰ ਨਹੀਂ ਪਤਾ ਕਿ ਦੋ ਮੈਂਬਰ ਕਿਉਂ ਰਜ਼ਾਇੰ ਕਰ ਗਏ ਪਰ ਮੈਨੂੰ ਇਨਾ ਪਤਾ ਹੈ ਕਿ ਬਾਕੀ ਜਿਹੜੇ 5 ਮੈਂਬਰ ਸੀ ਉਹਨਾਂ ਨੂੰ ਵੀ ਬਹੁਤ ਪ੍ਰੈਸਾਈਜ਼ ਕੀਤਾ ਗਿਆ ਸੀ ਕਿ ਤੁਸੀਂ ਤਤਰ ਬਤਰ ਹੋ ਜਾਓ ਰਾਜਮੈਮ ਉਹਨਾਂ 5 ਮੈਂਬਰਾਂ ਦੀ ਤਾਰੀਫ ਕਰਦਾ ਉਹਨਾਂ ਦੀ ਵਡਿਆਈ ਕਰਦਾ ਕਿ ਉਹ ਡਟੇ ਰਹੇ ਅੜੇ ਰਹੇ ਔਰ ਇਹਨਾਂ ਨੇ ਹਰ ਸੰਭਵਤਾ ਕੋਸ਼ਿਸ਼ ਕੀਤੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਮੁਤਾਬਕ ਸ਼ਰਮਣੀ ਅਕਾਲੀ ਦਲ ਦੀ ਪੁਨਰ ਸਿਰਜੀਤੀ ਜਿਹੜੀ ਆ ਉਹ ਨਾ ਹੋਵੇ ਲੇਕਿਨ 18 ਮਾਰਚ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਪੰਜ ਮੈਂਬਰੀ ਕਮੇਟੀ ਨੇ ਭਰਤੀ ਦਾ ਕਾਰਜ ਜਿਹੜਾ ਉਹ ਪ੍ਰారంਭ ਕਰ ਦਿੱਤਾ। ਪੁਨਰਸਰਜੀਤੀ ਲਈ ਅਸੀਂ ਇਹੋ ਚਾਹੁੰਦੇ ਆਂ ਕਿ ਉਹ ਸਾਡੀ ਪਾਰਟੀ ਬਣੇ ਜਿਹੜੀ ਸਿਧਾਂਤਾਂ ਪਰੰਪਰਾਵਾਂ ਦੀ ਪਹਿਰੇਦਾਰੀ ਕਰੇ। ਸਿਧਾਂਤਾਂ اور پرੰਪਰਾਵਾਂ ਦੀ ਪਹਿਰੇ ਕਰੀ ਕਰਨ ਦਾ عہد ਕਰੇ ਸੰਗਤ ਦੇ ਨਾਲ। ਉਦੇ ਲਈ ਅਸੀਂ ਬਚਨ ਬੱਧ ਹੈ ਉਹਦੇ ਲਈ ਅਸੀਂ ਚੱਕਨ ਸ਼ੀਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਦੀ ਗੱਲ ਚੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋ ਜਾਣਗੇ ਹੋਰ 4 ਮਹੀਨਿਆਂ ਨੂੰ ਸਾਲ ਨੂੰ 6 ਮਹੀਨਿਆਂ ਨੂੰ ਹੋ ਜਾਣ ਅਸੀਂ ਕੇਵਲ ਪ੍ਰਬੰਧਕ ਨਹੀਂ ਬਦਲਦੇ ਇੱਕ ਸੁਖਬੀਰ ਨੂੰ ਹਟਾਇਆ ਤੇ ਦੂਜਾ ਸੁਖਬੀਰ ਪੈਦਾ ਕਰਕੇ ਤੇ ਉਹਨੂੰ ਅਸੀਂ ਸੌਂਤ ਦਈਏ ਸਾਰਾ ਕੁਝ ਇਹ ਜੇ ਹੋਣਾ ਫਿਰ ਘਰੇ ਬੈਠਣਾ ਬਿਹਤਰ ਹੈ ਅਸੀਂ ਨਿਜ਼ਾਮ ਬਦਲਣਾ ਸਿਸਟਮ ਬਦਲਣਾ ਗੁਰਦੁਆਰਾ ਐਕਟ 1925 ਸੌ ਸਾਲ ਪੁਰਾਣਾ ਹੈ। ਪਰ ਭਾਰਤ ਨੇ ਵੀ ਆਪਣੇ ਸੰਵਿਧਾਨ ਦੇ ਵਿੱਚ ਅਸੀਂ 85 ਜਿਹੜੀਆਂ ਉਹ ਸੋਧਾਂ ਕਰਤੀਆਂ। ਲੇਕਿਨ ਗੁਰਦੁਆਰਾ ਐਕਟ ਨੂੰ ਸਮੇਂ ਦਾ ਹਾਣ ਦਾ ਬਣਾਉਣ ਦਾ ਯਤਨ ਹੀ ਨਹੀਂ ਕੀਤਾ ਗਿਆ। ਜਿਹੜਾ ਸਾਡੇ ਨਾਲ ਵਾਅਦਾ ਕਰੇਗਾ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਐਕਟ ਹੈ 1925 ਉਹਨੂੰ ਸਮੇਂ ਦਾ ਬਣਾਉਣ ਦਾ ਵਾਅਦਾ ਕਰਦੇ ਹਾਂ। ਉਰ ਉਹਨੂੰ ਸਮੇਂ ਦੇ ਹਾਣ ਦਾ ਬਣਾਵਾਂਗੇ ਅਸੀਂ ਇਹਨੂੰ ਸਪੋਰਟ ਕਰਾਂਗੇ ਸਮੇਂ ਦਾ ਹਾਣ ਦਾ ਐਕਟ ਬਣਾਉਣਾ ਬੜਾ ਲਾਜ਼ਮੀ ਹੈ ਬਹੁਤ ਸਾਰੀਆਂ ਅਮੈਂਡਮੈਂਟਸ ਹੋਣੀਆਂ ਜਿਹੜੀਆਂ ਉਹ ਬਹੁਤ ਲਾਜ਼ਮੀ ਹੈ ਜਿਵੇਂ ਹਰ 5 ਸਾਲ ਇਲੈਕਸ਼ਨ ਹੋਣ ਇਹ ਯਕੀਨੀ ਬਣਾਇਆ ਜਾਣਾ ਚਾਹੀਦਾ ਹੈ ਜਿਵੇਂ ਵਿਧਾਨ ਸਭਾ ਦੇ ਇਲੈਕਸ਼ਨ ਜਾਂ ਪਾਰਲੀਮੈਂਟ ਦੇ ਇਲੈਕਸ਼ਨ ਡਿਊ ਨਹੀਂ ਹੋ ਸਕਦੇ 2 ਦਿਨ ਵੀ ਅੈਕਟ ਦੇ ਵਿੱਚ ਇਹ ਵੀ ਤਰਮੀਮ ਹੋਣੀ ਚਾਹੀਦੀ ਹੈ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹਰ 5 ਸਾਲ ਬਾਅਦ ਹੋਣ ਪੱਕੇ। ਔਰ ਜੇ ਕੋਈ ਮੈਂਬਰ ਚੜ੍ਹਾਈ ਕਰ ਜਾਂਦਾ ਤੇ ਜਿਮਨੀ ਚੋਂਨ ਹੋਵੇ ਉੱਥੇ। ਇਹ ਨਹੀਂ ਹੁਣ 170 ਮੈਂਬਰਾਂ ਦਾ ਹਾਊਸ ਹੈ ਤੇ 100 20-22 ਤੁਰੇ ਫਿਰਦੇ ਨੇ। ਉਹ ਚੜ੍ਹਾਈ ਕਰਕੇ ਕੁਝ ਵਿਦੇਸ਼ਾਂ 'ਚ ਪੱਕੇ ਤੌਰ ਤੇ ਬਸ ਗਏ। ਕੁਝ ਬਿਮਾਰ ਪਾਏ। ਕਈ ਹਲਕਿਆਂ ਦੀ ਨੁਮਾਇੰਦਗੀ ਨਹੀਂ ਹੋ ਪਾ ਰਹੀ ਐਸਪੀਸੀ ਦੇ ਹਾਊਸ ਦੇ ਵਿੱਚ। ਤੇ ਇਹ ਵੀ ਸੋਧ ਹੋਣੀ ਚਾਹੀਦੀ ਹੈ ਕਿ ਵਿਦੇਸ਼ੀ ਜੇ ਕਟੋ-ਕਟ ਇੰਡੀਅਨ ਪਾਸਪੋਰਟ ਹੋਲਡਰ ਜਾਂ OCI ਕਾਰਡ ਜਿਹਨਾਂ ਕੋਲੇ ਉਹਨਾਂ ਦੀ ਨਮਾਇੰਦਗੀ ਜਿਹੜੀ ਹੈ ਉਹ ਬਣਾਈ ਜਾਵੇ ਚਕੀ। ਭਾਰਤ ਦੇ ਵੱਖਰੇ ਬਾਕੀ ਸੂਬਿਆਂ ਤੋਂ ਵੀ ਨਾਮਿਨੇਸ਼ਨ ਜਿਹੜੇ ਹੈ ਉਹ ਮੈਂਬਰ ਲਏ ਜਾ। ਨੋਮੀਨੇਟਿਡ ਮੈਂਬਰ ਲਏਗਾ। ਔਰ ਇਹ ਵੀ ਐਕਟ ਦੇ ਵਿੱਚ ਤਰਮੀਮ ਹੋਣੀ ਚਾਹੀਦੀ ਹੈ ਕਿ ਕਟੋ-ਕਟ 25% ਡਾਕਟਰ, ਵਕੀਲ, ਇੰਜੀਨੀਅਰ, ਸਕਾਲਰ, ਬੁੱਧੀਜੀਵੀ